ਯਾਰ ਲਾਉਣੇ ਤੁਸੀਂ ਓਏ
ਹੋਰ ਦੇ 12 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 ਲਾਉਂਦਾ ਲੋਕਾਂ ਦੀਆਂ ਦਾ
ਬੋਲੋ ਹਾਂ ਬਾਹਰ ਗੱਲ ਕਰ ਇੱਧਰ ਹਾਂ 12 12
ਓਏ ਕਸਰ ਨਹੀਂ ਛੱਡੀ ਰਾਜੂ ਨੇ ਜਮਾ ਸਿਰੇ ਮਾਰਿਆ ਟਿਕਾਣਾ
32000 ਲਾਇਆ ਬਾਈ ਹੁਣ ਤੁਹਾਡੇ 'ਚ ਕਸੂਰ ਨਹੀਂ ਬਾਈ
ਹਾਂ 12 12 ਲਾਉਂਦਾ ਇਹ ਲੋਕਾਂ ਦੀਆਂ ਦਾ
ਉਹਨੇ ਜਮਾ ਲੜੂ ਰੇਟ ਨਹੀਂ ਲਾਇਆ ਚੱਕੀ ਵੀ ਸਿਰੇ ਤੋਂ ਐ
ਇਹਦੇ 'ਚ ਆ ਹੁਣ
ਹਾਂ 35000 ਦੀ ਦੇ।
ਚੱਕ ਭੈਣ ਚੋ ਕਰੰਟ ਦੇਖ ਬੰਦੇ ਚ
ਹਾਂ 35000 ਦੀ ਦੇ।
35000 ਦੀ ਪੁੱਗਦੀ ਆ
ਹਾਂ
ਉਹ ਪਟਿਆਲੇ ਵਾਲੇ ਕਰੰਟ ਜਿੰਨਾ ਕਰੰਟ ਮਾਰਦਾ।
ਦੋ ਘੱਟ 40 ਦੀ ਪੂਰੇ 40 ਦੀ।
ਨਾ ਨਾ
ਬਸ
ਹਾਂ ਦੇ।
ਨਹੀਂ ਨਹੀਂ
ਬੱਕਰੀਆਂ ਜੰਮਣੋਂ ਹਟਾਤੀਆਂ ਤੈਨੇ
ਤੇ ਮੈਂ ਮੈਂ ਕਹਿੰਦਾ ਵੀ ਜੰਮਦੀ ਫਿਰਦੀਆਂ ਨਹੀਂ ਯਾਰ ਯਾਰ
ਚੱਕ ਭੈਣ ਦਾ ਵੀ ਡਰੀ
ਅੱਜ ਫੇਰ ਮੇਵੀ ਤੇ ਰਾਜੂ ਦਾ ਪੰਗਾ ਪੈ ਗਿਆ।
ਇੱਥੋਂ ਇੱਥੋਂ ਮੰਗ ਕਰਕੇ ਦੇ ਉਹ ਨਹੀਂ।
ਨਾ ਨਾ ਕੋਈ ਨਾ ਮਨ ਤਾਂ ਕੁਛ ਯਾਰ
ਹਾਂ ਇੱਥੋਂ ਮਨ ਕਰਕੇ ਦੇ ਹਿਸਾਬ ਨਾਲ ਬੋਲ।
ਮਨ ਤਾਂ
ਪੱਟ ਦੇ ਚ ਤੈਨੇ ਜਮਾ ਜਾਇਆ ਲੈ।
ਜਮਾ ਜਾਇਜ਼ ਜੀ। 1.5 ਲੱਖ ਦੀ ਪੱਟ ਦੇਵਾਂਗੇ ਬਈ।
1.5 ਲੱਖ।
ਬਾਬਾ ਜੀ ਮੇਥੋਂ ਤਾਂ ਕੇਸ ਉੱਪਰ ਦੀ ਹੈ ਇਹ।
ਉਹ ਤਾਂ ਹਿਸਾਬ ਚ ਬਾਹਰ ਹੋ ਗਿਆ।
ਨਾ ਮੇਥੋਂ ਬਾਹਰ।
ਨਾ ਨਾ 5000 ਤੋਂ ਤੂੰ ਵੀ ਸਟਾਰਟ ਕਰ।
ਚਲੋ ਜੀ ਠੀਕ ਆ ਮੰਗੀ ਚੰਗਾ ਜੀ ਨਹੀਂ ਦੇਣ ਵਾਲੀ ਗੱਲ
ਹੋਰ 5000 ਤੋਂ ਸਟਾਰਟ ਕਰ ਤੂੰ ਵੀ ਲੈ ਜਾਓ ਤਾਂ ਚੜ ਗਿਆ।
ਹਾਂ
ਯਾਰ ਜਦੋਂ ਦੇਣ ਦਾ ਮੁੱਲ ਲੱਗ ਗਿਆ ਇਹਨੇ ਮੰਗ ਲਏ ਤੁਸੀਂ ਕਿਹੜਾ ਕੱਢ
ਹੂੰ ਤੁਸੀਂ ਕਿਹੜਾ ਲੈ ਤੇ ਮੈਨੂੰ
25000 ਦੀ ਦਿਓ ਜੀ।
ਠੀਕ ਹੈ ਜੀ ਠੀਕ
ਕਿਉਂ ਜੀ?
ਹਾਂ ਆਉਣ ਦੇ ਚੱਲ।
ਠੀਕ ਆ ਜੀ।
ਕੈ ਬੱਚੇ ਨੇ ਜੀ?
ਇੱਕ
ਇੱਕ ਪੱਠ ਹੈ ਜੀ।
ਇੱਕ ਪੱਟ
ਘਰੇ ਹੈ ਜੀ।
ਕਰਿਆ ਕੋਈ ਨਹੀਂ ਤਾਂ ਲੈ ਲਾਂਗੇ ਆਪਾਂ।
ਛੱਡ ਕੇ ਲਿਜਾਇਓ ਯਾਰ ਮੇਮਣੀ ਬਾਪ
25 ਦੀ ਜੀ। ਹੋਰ ਕਿੰਨੇ ਦੀ 27 ਦੀ।
ਨਹੀਂ 30000 ਦੀ।
ਠੀਕ ਹੈ ਠੀਕ ਹੈ ਲਿਓ ਜੀ ਸਾਈ।
ਬੋਲ ਪੂਰੇ ਤੀਹ ਦੀ ਫੜਾਓ ਸਾਈ ਯਾਰ।
ਨਹੀਂ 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 ਮਹਾਰਾਜ ਜੀ
ਹੋ ਗਈ।
ਲਵੇ ਲਾਉਣੇ ਨੂੰ ਕੀ ਯਾਰ ਏਡੀ ਕਿੱਡੀ ਗੱਲ ਆ ਦੱਸ ਇਹ।
ਨਹੀਂ ਕੋਈ ਗੱਲ ਨਹੀਂ ਬਈ
ਤੂੰ ਫੜ ਪੈ- ਪੈਸੇ ਗਿਣਾ ਆਪਦੇ ਕਿਉਂ ਜੀ?
ਹਾਂ ਠੀਕ ਹੈ।
ਕੋਈ ਧਾਰ ਨਹੀਂ।
ਨਗਦੋ ਨਗਦ।
ਲਓ ਜੀ ਲਓ ਜੀ।
ਮੈਂ ਕਿਹਾ ਨਹੀਂ ਰਾਜੂ ਮੈਂ ਕਿਹਾ ਨਹੀਂ ਨਹੀਂ।
ਲੈ 31 ਦੀ ਦੇ। ਫੇਰ ਹੁਣ ਨਹੀਂ ਅੱਦੂ ਵੱਧ ਲਾਉਂਦੇ।
32 ਦੀ ਦੇ।
ਨਾ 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 ਨਾ
ਓਏ ਲੋਕਾਂ ਦੀਆਂ ਬੱਕਰੀਆਂ 15 15000 ਲਾਉਣੇ ਤੁਸੀਂ ਓਏ।
ਹੋਰ ਦੇ 12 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 ਲਾਉਂਦਾ ਲੋਕਾਂ ਦੀਆਂ ਦਾ
ਬੋਲ ਓਏ ਹਾਂ ਬਾਹਰ ਗੱਲ ਕਰ ਇੱਧਰ ਹਾਂ 12 12
ਓਏ ਕਸਰ ਨਹੀਂ ਛੱਡੀ ਰਾਜੂ ਨੇ ਜਮਾ ਸਿਰੇ ਮਾਰਿਆ ਟਿਕਾਣਾ
32000 ਲਾਇਆ ਬਾਈ ਹੁਣ ਤੁਹਾਡੇ 'ਚ ਕਸੂਰ ਨਹੀਂ ਬਾਈ
ਹਾਂ 12 12 ਲਾਉਂਦਾ ਇਹ ਲੋਕਾਂ ਦੀਆਂ ਦਾ
ਉਹਨੇ ਜਮਾ ਲੜੂ ਰੇਟ ਨਹੀਂ ਲਾਇਆ ਚੱਕੀ ਵੀ ਸਿਰੇ ਤੋਂ ਐ।
ਇਹਦੇ 'ਚ ਆ ਹੁਣ
ਹਾਂ 35000 ਦੀ ਦੇ।
ਚੱਕ ਭੈਣ ਚੋ ਕਰੰਟ ਦੇਖ ਬੰਦੇ ਚ
ਹਾਂ 35000 ਦੀ ਦੇ।
35000 ਦੀ ਪੁੱਗਦੀ ਆ
ਹਾਂ
ਉਹ ਪਟਿਆਲੇ ਵਾਲੇ ਕਰੰਟ ਜਿੰਨਾ ਕਰੰਟ ਮਾਰਦਾ।
ਦੋ ਘੱਟ 40 ਦੀ ਪੂਰੇ 40 ਦੀ।
ਨਾ ਨਾ
ਬਸ
ਹਾਂ ਦੇ।
ਨਹੀਂ ਨਹੀਂ।
ਬੱਕਰੀਆਂ ਜੰਮਣੋਂ ਹਟਾਤੀਆਂ ਤੈਨੇ
ਤੇ ਮੈਂ ਮੈਂ ਕਹਿੰਦਾ ਵੀ ਜੰਮਦੀ ਫਿਰਦੀਆਂ ਨਹੀਂ ਯਾਰ ਯਾਰ ਰਾਜੂ
ਕਈ ਵਾਰੀ ਜੰਮਦੀ ਵੀ ਨਹੀਂ ਭੈਣ ਮੇਰੀ 35000 ਦੇ ਆਪਾਂ ਫੰਡਰ ਲਈਏ ਜਮਾ
ਚੱਲ ਆ ਜਾਓ ਵੀਡੀਓ ਬਣਾਉਣੀ ਦੱਸ ਤਾਂ ਦੇ ਦਈਏ ਰਾਜੂ। ਲੈ ਵੇ ਰਾਜੂ।
ਨਹੀਂ।
ਦਾਤ ਉੱਥੇ ਲੈਣਾ ਕਿੱਦਾਂ
ਉੱਥੇ ਲਵੇ ਉੱਥੇ ਉੱਥੇ ਚੱਲ
ਇਹ ਨਗਦਾ ਮੈਂ ਦੇਊ ਤੂੰ ਵੀ ਨਾ 40 ਲਾਤਾ
ਚਾਲੀ ਹਜ਼ਾਰ
ਆ ਜਾ ਇਹਦੇ ਕਿਹਨੇ ਲੈ ਕੇ ਆ ਜਾਣਾ ਮਾਲ ਗਿੱਟੇ ਦੇ ਤੇ।
ਠੀਕ ਆ
ਨਾ ਨਾ ਨਾ।
ਨਾ ਨਾ ਬਾਈ ਟਾਈਮ ਤਾਂ ਲੰਘੀ ਜਾਂਦਾ ਜੀ ਫਿਰ ਵਾਧੂ
ਚਲੋ ਜੀ ਆ ਜਾਓ ਬਾਬਾ ਜੀ ਆ ਜਾਓ ਬਾਬਾ ਜੀ ਆ ਜਾਓ।
ਦੇਖਦੇ ਆ ਚਾਲੀ ਹਜ਼ਾਰ ਲਾਤਾ ਬੱਕਰੀਆਂ ਨੇ ਬੱਕਰੀ ਤੇ।
ਮੈਂ ਯਾਰ ਬਾਹਰ ਨੂੰ ਲੈ ਕੇ ਜਾਣੇ ਸੀ।
ਕੰਨਾਂ ਦੀ ਲੈਂਥ ਬਹੁਤ ਆ ਬੱਕਰੀ ਦੀ। ਚਾਲੀ ਹਜ਼ਾਰ ਸੌਦਾ ਬਣਿਆ ਨਹੀਂ Raju Dirba ਵਾਲੇ ਦਾ। ਚਾਲੀ ਹਜ਼ਾਰ ਰੁਪਇਆ। ਦੇਖ ਸਕਦੇ ਹੋ।
ਪੜਾਕੀ ਪਾਤੇ ਇੱਕ ਪੱਠ ਨਾਲ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ। ਰਾਜੂ ਦੜਬੇ ਵਾਲੇ ਦਾ ਚੈਨਲ ਹੈ ਆਪਣਾ, Raju Goat Farm Dirba Punjab ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਧੰਨਵਾਦ ਜੀ, ਤੇ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਆਪਣੇ ਚੈਨਲ ਨੂੰ।